ਸੂਹੀ ਮਹੱਲਾ ਪੰਜਵਾ। ਦੀਨ ਛਡਾਏ ਦੁਨੀ ਜੋ ਲਾਏ।
ਗੁਰੂ ਮਹਾਰਾਜ ਕਹਿੰਦੇ ਭਾਈ ਦੀਨ ਨਾਮ ਧਰਮ ਦਾ ਹੈ, ਜਿਨ੍ਹਾਂ ਤੋਂ ਧਰਮ ਛੁਡਾਤਾ ਮਹਾਰਾਜ ਦਾ Simran ਭਜਨ ਧਰਮ ਹੈ ਮਨੁੱਖਾ ਜਨਮ ਵਿੱਚ। ਇਹ ਧਰਮ ਨੂੰ ਛੁਡਾ ਕੇ ਜਿਹੜੇ ਦੁਨੀਆ ਮਾਇਆ ਵਿੱਚ ਹੀ ਲਾਤੇ ਆ ਕੁਸੰਗਤ ਨੇ,
ਦੋਹੀ ਸਰਾਈ ਖੁਨਾਮੀ ਕਹਾਏ।
ਉਹ ਦੋਹੀਂ ਸਰਾਵੀਂ ਜਗਾਵਾਂ ਵਿੱਚ, ਇਸ ਲੋਕ ਦੀ ਜਗ੍ਹਾ 'ਚ ਤੇ ਪਰਲੋਕ ਦੀ ਜਗ੍ਹਾ 'ਚ ਖੁਨਾਮੀ ਤਕਸੀਰਵਾਰ ਗੁਨਾਹਗਾਰ ਕਹਾਉਂਦੇ ਹਨ।
ਜੋ ਤਿਸ ਭਾਵੈ ਸੋ ਪਰਵਾਣ।
ਹੇ ਪਰਮੇਸ਼ਰ, ਜੋ ਆਪ ਨੂੰ ਭਾਉਂਦਾ ਸੀ, ਭਾਉਂਦਾ ਹੈ, ਸਾਨੂੰ ਤਾਂ ਉਹੀ ਪ੍ਰਮਾਣਿਕ ਸਫਲਾ ਹੈ।
ਆਪਣੀ ਕੁਦਰਤ ਆਪੇ ਜਾਣ।
ਆਪ ਦੀ ਸ਼ਕਤੀ ਨੂੰ ਮਹਾਰਾਜ ਆਪ ਹੀ ਜਾਣਦੇ ਹੋ।
ਰਹਾਉ। ਸੱਚਾ ਧਰਮ ਪੁੰਨ ਭਲਾ ਕਰਾਏ।
ਜਿਹੜੇ ਪੁਰਖ ਮਹਾਰਾਜ ਸੱਚਾ ਧਰਮ ਆਪ ਦਾ ਧਾਰਨ ਕੀਤਾ ਹੈ, ਆਪ ਜੀ ਦਾ ਦਿੱਤਾ ਹੋਇਆ ਧਰਮ ਸਾਬਤ ਸੂਰਤ ਦਸਤਾਰ ਸਿਰਾ ਅਤੇ ਜਿਵੇਂ ਮਹਾਰਾਜ ਨੇ ਬਣਾਇਆ ਉਸੇ ਪ੍ਰਕਾਰ ਅਮਾਨਤ ਉਹਦੀ ਕਾਇਮ ਰੱਖਣੀ, ਉਹਦੇ 'ਚ ਖਿਆਂਤ ਕਾਚੂ ਨਾਲ ਜਾਂ ਕਿਸੇ ਪ੍ਰਕਾਰ ਕੈਂਚੀ ਉਸ ਤਰ੍ਹਾਂ ਦੇ ਨਾਲ ਸਾਬਤ ਸੂਰਤ ਨੂੰ ਨਾ ਵਿਗਾੜਨਾ, ਉਹ ਰਿਆਜ਼ 'ਚ ਰਹਿਣਾ ਜਿਵੇਂ ਵਾਹਿਗੁਰੂ ਨੇ ਬਣਾਇਆ, ਉਦੋਂ ਸੋਹਣਾ ਕੋਈ ਕੀ ਬਣ ਸਕਦਾ ਹੈ। ਬਰ ਸ਼ਕਲ ਬਣ ਜਾਂਦੀ ਹੈ ਮੂੰਹ ਸਿਰ ਮਨਾਉਣ ਵਾਲੇ ਦੀ, ਵੇਖ ਕੇ ਲੋਕ ਮਖੌਲ ਕਰਦੇ ਹੈ, ਪਰ ਅੱਜ ਕੱਲ੍ਹ ਰਿਵਾਜ ਪੈ ਗਿਆ ਮੂੰਹ ਸਿਰ ਮਨਾ ਕੇ ਸਗੋਂ ਪੈਸੇ ਦੇ ਕੇ ਨਾਈਆਂ ਤੋਂ ਮਨਾਉਂਦੇ, ਹਜਾਮਤਾਂ ਕਰਾਉਂਦੇ ਹੈ। ਸੋ ਕੇਸੀ ਨਹਾ ਕੇ ਆਪਣੇ ਸਰੀਰ ਨੂੰ ਸਵਾਰ ਕੇ ਨਹੀਂ ਰੱਖ ਸਕਦੇ। ਇਸ ਪ੍ਰਕਾਰ ਮਹਾਰਾਜ ਦੀ ਸਾਬਤ ਸੂਰਤ ਨੂੰ ਵਿਗਾੜ ਕੇ ਭਾਣੇ ਤੋਂ ਉਲਟ ਚੱਲਦੇ ਹੈ, ਆਪ ਹੀ ਸੋਹਣਾ ਬਣਨਾ ਚਾਹੁੰਦੇ ਹਨ। ਇਸੇ ਪ੍ਰਕਾਰ
ਸੱਚਾ ਧਰਮ ਪੁੰਨ ਭਲਾ ਕਰਾਏ।
ਇਹ ਜਿਹੜਾ ਸੱਚਾ ਧਰਮ ਹੈ, ਮਹਾਰਾਜ ਨੇ ਦੱਸਿਆ ਸਾਬਤ ਸੂਰਤ ਦਸਤਾਰ ਸਿਰਾ, ਇਹ ਸੱਚਾ ਧਰਮ ਗੁਰੂ ਨੇ ਦਿੱਤਾ ਹੈ ਅੰਮ੍ਰਿਤ ਨਾਮ ਦੇ ਜਪਣ ਦਾ। ਇਹਦੇ ਕਰਕੇ ਧਰਮ ਧਰਮ ਵਿੱਚ ਪੱਕਾ ਰਹਿਣਾ ਹੈ ਤੇ ਪੁੰਨ ਕਰੇ, ਆਪਦੀ ਧਰਮ ਦੀ ਕਿਰਤ ਕਰਕੇ ਵੰਡ ਕੇ ਖਾਵੇ, ਕਿਸੇ ਦਾ ਭਲਾ ਕਰਾਉਣਾ ਕਰੇ।
ਦੀਨ ਕੈ ਤੋਸੈ ਦੁਨੀ ਨਾ ਜਾਏ।
ਜਿਹੜਾ ਇਹ ਦੀਨ ਧਰਮ ਦੇ ਤੋਸੇ ਖਰਚ ਨੂੰ ਪੱਲੇ ਬੰਨ੍ਹ ਕੇ ਰੱਖਦਾ ਹੈ, ਉਹਨਾਂ ਦੀ ਦੁਨੀਆ ਵੀ ਪਾਈ ਨਹੀਂ ਜਾਂਦੀ, ਦੁਨੀਆ 'ਚ ਵੀ ਉਹਨਾਂ ਦੀ ਵਾਹਿਗੁਰੂ ਰੱਖਿਆ ਕਰਦਾ ਹੈ। ਜਿਨ੍ਹਾਂ ਦੇ ਕੋਲੇ ਪਰਲੋਕ ਦਾ ਖਰਚ ਹੈ, ਸਾਧ ਸੰਗਤ ਜੀ ਪੱਲੇ ਤੋਸਾ ਬੰਨ੍ਹਿਆ ਹੋਇਆ ਹੈ, ਐਸਾ ਧਰਮ ਸੱਚਾ ਹੈ, ਉਹਨਾਂ ਦੀ ਇਹ ਦੁਨੀਆ ਵੀ ਨਹੀਂ ਜਾਂਦੀ, ਦੁਨੀਆ 'ਚ ਵੀ ਵਾਹਿਗੁਰੂ ਉਹਨਾਂ ਦੀ ਇੱਜ਼ਤ ਰੱਖਦਾ ਹੈ, ਉਹਨਾਂ ਦੀ ਪੱਤ ਰੱਖਦਾ ਹੈ। ਪਰਮੇਸ਼ਰ ਐਸਾ ਕਿਰਪਾਲੂ ਹੈ। ਇੱਕ ਸਿੰਘ ਸੀ ਸੰਤਾਂ ਦੇ ਪਾਸ, ਉਹਨੂੰ ਜਥੇਦਾਰ ਗੁਰਦਿਆਲ ਸਿੰਘ ਵਗੈਰਾ ਮਖੌਲ ਕਰਿਆ ਕਰਨ ਕਿ ਤੂੰ ਇੱਥੇ ਸੰਤਾਂ ਦੇ ਨਾਲ ਤੁਰਿਆ ਫਿਰਦਾ ਹੈ, ਤੇਰਾ ਪਰਿਵਾਰ ਜਿਹੜਾ ਹੈ ਉਹਦੀ ਕੌਣ ਰਾਖੀ ਕਰੂਗਾ। ਸੁਣ ਲਿਆ ਸੰਤਾਂ ਨੇ, ਸੰਤ ਤਾੜ ਕੇ ਕਹਿਣ ਲੱਗੇ ਤੈਨੂੰ ਪਤਾ ਗੁਰੂ ਸਾਹਿਬ ਦਾ ਹੁਕਮ ਹੈ, ਦੀਨ ਕੇ ਤੋਸੇ ਦੁਨੀਆ ਜਾਏ। ਜਿਹੜਾ ਧਰਮ ਦੇ ਆਸਰੇ ਰਹਿਣ ਵਾਲਾ ਹੈ ਉਹਦੀ ਦੁਨੀਆ ਵੀ ਨਹੀਂ ਜਾਂਦੀ ਹੈ, ਦੁਨੀਆ 'ਚ ਵੀ ਵਾਹਿਗੁਰੂ ਰੱਖਿਆ ਕਰਦਾ ਹੈ। ਸੁਣ ਕੇ ਉਹਨਾਂ ਨੂੰ ਚੁੱਪ ਕਰਨਾ ਪਿਆ। ਸੋ ਇਹ ਮਹਾਰਾਜ ਆਪਦੇ ਪਿਆਰਿਆਂ ਦੀ ਆਪ ਰੱਖਿਆ ਕਰਦਾ
ਸਰਬ ਨਿਰੰਤਰ ਏਕੋ ਜਾਗੈ।
ਸਾਰਿਆਂ ਦੇ ਅੰਦਰ ਅੰਤਰੇ ਤੋਂ ਰਹਿਤ, ਭੇਦ ਤੋਂ ਰਹਿਤ ਇੱਕੋ ਹੀ ਪਰਮੇਸ਼ਰ ਜਾਗ ਰਿਹਾ, ਪ੍ਰਕਾਸ਼ ਰਿਹਾ ਹੈ।
ਜਿਤ ਜਿਤ ਲਾਇਆ ਤਿਤ ਤਿਤ ਕੋ ਲਾਗੈ।
ਜੀਆਂ ਦੀ ਵਾਸ਼ਨਾ ਅਨੁਸਾਰ ਜਿਸ ਪਾਸੇ ਲਾਇਆ ਹੈ ਉਸ ਉਸ ਪਾਸੇ ਉਹ ਲੱਗਦਾ ਹੈ।
ਅਗਮ ਅਗੋਚਰ ਸੱਚ ਸਾਹਿਬ ਮੇਰਾ।
ਅਗਮ ਮਨ ਦੇ ਸੰਕਲਪਾਂ ਵਿਕਲਪਾਂ ਦੇ ਅਵਿਸ਼ੇ ਹੈ, ਅਗੋਚਰ ਇੰਦਰੀਆਂ ਦੇ ਵਿਸ਼ਿਆਂ ਤੋਂ ਪਰੇ ਹੈ। ਉਹ ਸੱਚਾ ਸਾਹਿਬ ਮਾਲਕ ਹੈ ਮੇਰਾ ਪਿਆਰਾ।
ਨਾਨਕ ਬੋਲੇ ਬੁਲਾਇਆ ਤੇਰਾ।
ਸਤਿਗੁਰੂ ਜੀ ਕਹਿੰਦੇ ਨੇ, ਹੇ ਮਹਾਰਾਜ, ਤੇਰੇ ਬੁਲਾਏ ਹੋਏ ਅਸੀਂ ਇਹ ਬਚਨ ਕਰਦੇ ਹਾਂ, ਆਪਣੀ ਵੱਲੋਂ ਨਹੀਂ ਬੋਲਦੇ, ਜਿਵੇਂ ਸਾਨੂੰ ਬੁਲਾਉਂਦੇ ਉਸ ਪ੍ਰਕਾਰ ਦੇ ਬਚਨ ਕਰਦੇ ਹਾਂ।
ਸੂਹੀ ਮਹੱਲਾ ਪੰਜਵਾ। ਪ੍ਰਾਤਹਿ ਕਾਲ ਹਰ ਨਾਮ ਉਚਾਰੀ।
ਪ੍ਰਾਤः ਕਾਲ ਅੰਮ੍ਰਿਤ ਵੇਲੇ ਉੱਠ ਕੇ ਪਰਮੇਸ਼ਰ ਦੇ ਨਾਮ ਦਾ ਭਾਈ ਉਚਾਰਨ ਕਰਨਾ ਚਾਹੀਦਾ ਹੈ। ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ।
ਈਤ ਊਤ ਕੀ ਓਟ ਸਵਾਰੀ।
ਪ੍ਰਾਤः ਕਾਲ ਸਾਧ ਸੰਗਤ ਜੀ, ਇਹ ਮਨੁੱਖਾ ਜਨਮ ਵੀ ਚੁਰਾਸੀ ਲੱਖ ਜੂਨ ਤੋਂ ਬਾਅਦ ਇਹ ਅੰਮ੍ਰਿਤ ਵੇਲਾ ਹੈ। ਅਤੇ ਚੌਥਾ ਪਹਿਰ ਜਿਹੜਾ ਰਾਤ ਦਾ, ਇਹ ਵੀ ਅੰਮ੍ਰਿਤ ਵੇਲਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਬਿਰਧ ਅਵਸਥਾ ਵੀ ਇੱਕ ਅੰਮ੍ਰਿਤ ਵੇਲਾ ਹੈ ਮਨੁੱਖਾ ਜਨਮ ਦੇ ਅੰਦਰ। ਇਸ ਪ੍ਰਕਾਰ ਪ੍ਰਾਤः ਕਾਲ ਸਵੇਰ ਦਾ ਵੇਲਾ, ਗੁਰਾਂ ਦੀ ਪ੍ਰਾਪਤੀ ਵੇਲਾ ਵੀ ਪ੍ਰਾਤः ਕਾਲ ਹੈ ਅਤੇ ਅੰਮ੍ਰਿਤ ਪ੍ਰਾਪਤੀ ਵੇਲਾ ਵੀ ਪ੍ਰਾਤः ਕਾਲ ਹੈ, ਗਿਆਨ ਦੀ ਪ੍ਰਾਪਤੀ ਦਾ ਵੇਲਾ ਵੀ ਪ੍ਰਾਤः ਕਾਲ ਹੈ। ਇਹ ਪ੍ਰਾਤः ਕਾਲ ਸਵੇਰ ਦੇ ਸਮੇਂ ਨੂੰ ਮੰਨਿਆ ਹੈ। ਸੋ ਹਜ਼ੂਰ ਫਰਮਾਉਂਦੇ ਹਨ,
ਪ੍ਰਾਤਹਿ ਕਾਲ ਹਰ ਨਾਮ ਉਚਾਰੀ।
ਹੇ ਭਾਈ, ਪ੍ਰਾਤः ਕਾਲ ਸਵੇਰੇ ਉੱਠ ਕੇ ਪਰਮੇਸ਼ਰ ਦੇ ਨਾਮ ਦਾ ਉਚਾਰਨ ਕਰਨਾ ਚਾਹੀਦਾ ਹੈ।
ਈਤ ਊਤ ਕੀ ਓਟ ਸਵਾਰੀ।
ਈਤ ਇਸ ਲੋਕ ਦੀ, ਊਤ ਪਰਲੋਕ ਦੀ ਓਟ ਜਿਹੜੀ ਟੇਕ ਹੈ, ਇਹ ਨਾਮ ਹੈ। ਇਹਦੇ ਨਾਲ ਹੀ ਸਾਰੀ ਜ਼ਿੰਦਗੀ ਸਵਾਰੀ ਜਾਂਦੀ ਹੈ। ਲੋਕ ਪਰਲੋਕ ਦੀ ਟੇਕ ਹੈ ਇਹ, ਤੇ ਇਸ ਆਸਰੇ ਨਾਮ ਦੇ ਓਟ ਲੈ ਕੇ ਮਹਾਰਾਜ ਦੀ ਸਵਾਰਨਾ ਕਰੀਏ ਜ਼ਿੰਦਗੀ ਨੂੰ।
ਸਦਾ ਸਦਾ ਜਪੀਐ ਹਰ ਨਾਮ।
ਸਦਾ ਸਦਾ ਭਾਈ ਪਰਮੇਸ਼ਰ ਦੇ ਅੰਮ੍ਰਿਤ ਨਾਮ ਨੂੰ ਜਪਣਾ ਕਰੀਏ।
ਪੂਰਨ ਹੋਵੈ ਮਨ ਕੇ ਕਾਮ।
ਇਸ ਪ੍ਰਕਾਰ ਮਨ ਦੇ ਜਿਹੜੇ ਕੰਮ ਹੈ ਉਹ ਵੀ ਪੂਰੇ ਹੋ ਜਾਂਦੇ ਆ, ਕਾਮਨਾ ਵੀ ਪੂਰੀਆਂ ਹੋ ਜਾਂਦੀਆਂ, ਧਰਮ ਅਰਥ ਕਾਮ ਮੋਖ ਵੀ ਪ੍ਰਾਪਤ ਹੋ ਜਾਂਦੇ ਹਨ।
ਰਹਾਉ। ਪ੍ਰਭ ਅਵਿਨਾਸੀ ਰੈਣ ਦਿਨ ਗਾਉ।
ਪ੍ਰਭੂ ਨਾਸ ਤੋਂ ਰਹਿਤ ਹੈ ਪਰਮੇਸ਼ਰ, ਉਸ ਨੂੰ ਭਾਈ ਰਾਤ ਨੇ ਗਾਇਆ ਕਰੋ।
ਜੀਵਤ ਮਰਤ ਨਿਹਚਲ ਪਾਵਹਿ ਥਾਉ।
ਜੀਵਤ ਭਾਵ ਤੋਂ ਜੋ ਮਰ ਜਾਓਗੇ, ਅਚਲ ਸਰੂਪ ਵਿੱਚ ਥਾਂ ਪਾਓਗੇ। ਜਿਉਂਦੇ ਹੋਏ ਵੀ ਸਰੀਰ ਛੱਡ ਕੇ ਵੀ ਅਚਲ ਸਰੂਪ ਚ ਥਾਂ ਟਿਕਾ ਪਾਓਗੇ ਪਦਵੀ ਚ।
ਸੋ ਸਾਹੁ ਸੇਵ ਜਿਤ ਤੋਟ ਨਾ ਆਵੈ।
ਉਹ ਸੱਚਾ ਸਤਿਗੁਰੂ ਸ਼ਾਹੂਕਾਰ ਹੈ, ਉਹਨਾਂ ਦਾ ਸੇਵਨ ਕਰ ਜਿਨ੍ਹਾਂ ਤੋਂ ਨਾਮ ਦੀ ਦਾਤ ਕਰਕੇ ਤੋਟ ਘਾਟਾ ਨਹੀਂ ਕਦੇ ਆਉਂਦਾ।
ਖਾਤ ਖਰਚਤ ਸੁਖ ਆਨੰਦ ਵਿਹਾਵੈ।
ਆਪ ਖਾਈਦਾ ਹੈ, ਖਰਚੀਦਾ, ਆਮ ਖਾਸ ਨੂੰ ਉਪਦੇਸ਼ ਦੇਈਦਾ ਹੈ, ਖਰਚੀਦਾ ਸੰਬੰਧੀਆਂ ਨੂੰ, ਆਪ ਖਾਈਦਾ ਹੈ। ਇਉਂ ਤੋੜ ਘਾਟਾ ਨਹੀਂ ਕਿਸੇ ਪ੍ਰਕਾਰ ਆਉਂਦਾ ਅੰਮ੍ਰਿਤ ਨਾਮ ਕਰਕੇ।
ਸੁਖ ਆਨੰਦ ਵਿਹਾਵੈ।
ਸੁਖ ਸਰੂਪ ਦੀ ਪ੍ਰਾਪਤੀ ਕਰਕੇ ਆਨੰਦ ਵਿੱਚ ਸਮਾਂ ਬਤੀਤ ਹੁੰਦਾ ਹੈ।
ਜਗ ਜੀਵਨ ਪੁਰਖ
ਸੁਖ ਸੁਖ
ਸੁਖ ਆਨੰਦ ਵਿਹਾਵੈ।
ਸੁਖ ਸਰੂਪ ਦੇ ਆਨੰਦ ਵਿੱਚ ਅਵਿਦਿਆ ਆਦਿਕ ਬਤੀਤ ਹੋ ਜਾਂਦੀਆਂ ਹਨ।
ਜਗ ਜੀਵਨ ਪੁਰਖ ਸਾਧ ਸੰਗ ਪਾਇਆ।
ਇਹ ਸਾਰੇ ਜਗਤ ਦਾ ਜੀਵਨ ਚੇਤਨ ਪੁਰਖ ਜੋ ਬ੍ਰਹਮ ਹੈ, ਉਹ ਸਾਧ ਸੰਗਤ ਦੁਆਰਾ ਮਹਾਰਾਜ ਕਹਿੰਦੇ ਪ੍ਰਾਪਤ ਕੀਤਾ ਹੈ।
ਗੁਰ ਪ੍ਰਸਾਦ ਨਾਨਕ ਨਾਮ ਧਿਆਇਆ।
ਸਤਿਗੁਰਾਂ ਦੀ ਕਿਰਪਾ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨਾਮ ਨੂੰ ਧਿਆਉਣਾ ਕੀਤਾ ਹੈ।
ਸੂਹੀ ਮਹੱਲਾ ਪੰਜਵਾ। ਗੁਰ ਪੂਰੇ ਜਬ ਭਏ ਦਇਆਲ।
ਹੇ ਭਾਈ, ਪੂਰਨ ਤਾਂ ਸਤਿਗੁਰੂ ਹੈ, ਹੋਰ ਕੌਣ ਪੂਰਾ ਹੈ ਦੁਨੀਆ 'ਚ? ਪੂਰਨ ਸਤਿਗੁਰੂ ਜਿਨ ਪੰਚ ਮਾਰ ਬਦਾਰ ਗੁਦਾਰੇ ਸੋ ਪੂਰਾ ਇਹ ਕਲੀ ਰੇ। ਪੰਜਾਂ ਨੂੰ ਜਿੱਤ ਕੇ ਬਦਾਰ ਹੋ ਕੇ ਹੁਸ਼ਿਆਰ ਹੋ ਕੇ ਪੰਜਾਂ ਨੂੰ ਮੇਟ ਕੇ ਨਾਸ ਕਰਨ ਵਾਲੇ ਸਤਿਗੁਰੂ ਪੂਰਨ ਹਨਗੇ। ਹੋਰ ਨਿਗਾਹ ਮਾਰ ਕੇ ਵੇਖੋ, ਕੋਈ ਪੂਰਾ ਨਹੀਂ ਦਿਸੇਗਾ ਜਦੋਂ ਪਰਖ ਕਰੋਗੇ।
ਗੁਰ ਪੂਰੇ ਜਬ ਭਏ ਦਇਆਲ।
ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਦਿਆਲੂ ਹੋਏ ਹਨ,
ਦੁਖ ਬਿਨਸੇ ਪੂਰਨ ਭਈ ਘਾਲ।
ਜੰਮਣ ਮਰਨ ਦੇ ਦੁੱਖ ਨਾਸ ਹੋ ਗਏ, ਘਾਲ ਕਮਾਈ ਉਹਨਾਂ ਦੀ ਪੂਰੀ ਹੋ ਗਈ ਭਗਤੀ ਰੂਪ।
ਪੇਖ ਪੇਖ ਜੀਵਾ ਦਰਸ ਤੁਮਾਰਾ।
ਹੇ ਮਹਾਰਾਜ, ਦੇ ਦਰਸ਼ਨ ਵੇਖ ਵੇਖ ਕੇ ਜਿਉਂਦੇ ਹੋਈਏ।
ਚਰਨ ਕਮਲ ਜਾਈ ਬਲਿਹਾਰਾ।
ਆਪਦੇ ਚਰਨ ਜੋ ਪੂਜਨੀ ਕਮਲਵਤ ਪ੍ਰਕਾਸ਼ ਮੈਂ ਹੈ, ਉਹਨਾਂ ਤੋਂ ਬਲਿਹਾਰ ਕੁਰਬਾਨ ਜਾਣੇ ਹਾਂ।
ਤੁਝ ਬਿਨ ਠਾਕੁਰ ਕਵਨ ਹਮਾਰਾ।
ਹੇ ਪਰਮੇਸ਼ਰ ਸੱਤ, ਆਪ ਤੋਂ ਬਿਨਾਂ ਹੋਰ ਕੌਣ ਹੈ ਸੰਸਾਰ ਵਿੱਚ?
ਰਹਾਉ। ਸਾਧ ਸੰਗਤ ਸਿਉ ਪ੍ਰੀਤ ਬਣ ਆਈ।
ਆਪ ਦੀ ਸਾਧ ਸੰਗਤ ਦੇ ਨਾਲ ਮਹਾਰਾਜ ਪ੍ਰੀਤੀ ਬਣ ਆਈ ਹੈ।
ਪੂਰਬ ਕਰਮ ਲਿਖਤ ਧੁਰ ਪਾਈ।
ਇਹ ਪੂਰਬ ਜਿਨ੍ਹਾਂ ਦੇ ਮੱਥੇ ਤੇ ਕਰਮ ਲੇਖ ਲਿਖ ਦਿੱਤੇ ਹੈ, ਧੁਰੋਂ ਉਹਨਾਂ ਨੂੰ ਇਹ ਆਪਦੇ ਨਾਮ ਦੀ ਦਾਤ ਪ੍ਰਾਪਤ ਹੋਈ ਹੈ।
ਜਪ ਹਰ ਹਰ ਨਾਮ ਅਚਰਜ ਪ੍ਰਤਾਪ।
ਹੇ ਭਾਈ, ਪਰਮੇਸ਼ਰ ਦੇ ਨਾਮ ਨੂੰ ਜਪ, ਅਚਰਜ ਪ੍ਰਤਾਪ ਹੈ ਮਹਾਰਾਜ ਦੇ ਨਾਮ ਦਾ।
ਜਾਲ ਨਾ ਸਕਹਿ ਤੀਨੇ ਤਾਪ।
ਐਸਾ ਨਾਮ ਦਾ ਤੇਜ ਪ੍ਰਤਾਪ ਹੈ, ਤਿੰਨੇ ਆਧੀ ਵਿਆਧੀ ਉਪਾਧੀ ਤਾਪ ਸਾੜ ਨਹੀਂ ਸਕਦੇ ਹਨ।
ਨਿਮਖ ਨਾ ਬਿਸਰਹਿ ਹਰ ਚਰਨ ਤੁਮਾਰੇ।
ਮਹਾਰਾਜ ਅੱਗੇ ਬੇਨਤੀ ਕਰੋ, ਮਹਾਰਾਜ ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਵੀ ਹਰੀ ਆਪਦੇ ਚਰਨ ਕਮਲ ਕਦੇ ਭੁੱਲਣ ਨਾ, ਸਾਨੂੰ ਬਖਸ਼ਿਸ਼ ਕਰੋ।
ਨਾਨਕ ਮੰਗੈ ਨਾਮ ਪੇ ਨਾਨਕ ਮੰਗੈ ਦਾਨ ਪਿਆਰੇ।
ਹੇ ਪਿਆਰੇ ਅਕਾਲ ਪੁਰਖ ਗੁਰੂ ਸਾਹਿਬ ਜੀ ਕਹਿੰਦੇ ਆਪਦੇ ਪਾਸੋਂ ਦਾਨ ਮੰਗਦੇ ਹਾਂ, ਬਖਸ਼ਿਸ਼ ਕਰੋ।
ਸੂਹੀ ਮਹੱਲਾ ਪੰਜਵਾ। ਸੇ ਸੰਜੋਗ ਕਰੋ ਮੇਰੇ ਪਿਆਰੇ।
ਦੁਨੀਆ ਦੇ ਸੰਜੋਗ ਸੰਬੰਧ ਜਿਹੜੇ ਹੈ, ਸੰਜੋਗ ਵਿਜੋਗ ਤੋਂ ਨਹੀਂ ਹੁਆ ਬਣੇ ਹੋਏ ਹਨ।
ਹੇ ਮਹਾਰਾਜ, ਉਹਨਾਂ ਪਿਆਰਿਆਂ ਦੀ ਸੰਗਤ ਦਾ ਸੰਜੋਗ ਮਿਲਾਪ ਸਾਡਾ ਕਰੋ ਹੇ ਪਿਆਰੇ ਜੀ।
ਜਿਤ ਰਸਨਾ ਹਰ ਨਾਮ ਉਚਾਰੇ।
ਜਿਨ੍ਹਾਂ ਗੁਰਮੁਖਾਂ ਨਾਲ ਮਿਲ ਕੇ ਹਰੀ ਰਸਨਾ ਕਰਕੇ ਆਪਦੇ ਨਾਮ ਦਾ ਉਚਾਰਨ ਕਰੀਏ।
ਸੁਣ ਬੇਨਤੀ ਪ੍ਰਭ ਦੀਨ ਦਿਆਲਾ।
ਹੇ ਗਰੀਬਾਂ ਤੇ ਦਇਆ ਕਰਨ ਵਾਲੇ ਪਰਮੇਸ਼ਰ, ਸਾਡੀ ਇਹ ਬੇਨਤੀ ਨੂੰ ਸੁਣੋ ਆਪ।
ਸਾਧ ਗਾਵਹਿ ਗੁਣ ਸਦਾ ਰਸਾਲਾ।
ਸਾਧੂ ਜਿਹੜੇ ਤੇਰੇ ਸੁੰਦਰ ਗੁਣਾਂ ਨੂੰ ਗਾਉਣ, ਜਿਵੇਂ ਗੁਰੂ ਸਾਹਿਬ ਨੇ ਲਿਖਿਆ ਹੈ ਸੌ ਸਾਖੀ 'ਚ, ਸਿੱਖ ਸਿੱਖਣੀ ਮਿਲਵਾ ਹੈ ਚਰਚਾ ਕਰੇ ਅਪਾਰ, ਭਜਨ ਸਿਖਾਵੇ ਪੁੱਤਰ ਕੋ ਹਰ ਭਜ ਬਾਰੰਬਾਰ। ਸਾਰੇ ਪਰਿਵਾਰ ਨੂੰ ਨਾਮ ਦੇ ਜਪਣ ਦੇ ਸੰਜੋਗੀ ਬਣਾਉਣਾ ਹੈ, ਇਹੋ ਜਿਹੇ ਸੰਜੋਗ ਦਿਓ ਸੱਚੇ ਪਾਤਸ਼ਾਹ।
ਸਾਧ ਗਾਵਹਿ ਗੁਣ ਸਦਾ ਰਸਾਲਾ।
ਤੇਰੇ ਸਾਧ ਸੰਤ ਭਗਤ ਰਸ ਦਾ ਘਰ ਆਪਦੇ ਗੁਣ ਗਾਉਂਦੇ ਹਨ।
ਰਹਾਉ। ਜੀਵਨ ਰੂਪ Simran ਪ੍ਰਭ ਤੇਰਾ।
ਹੇ ਮਹਾਰਾਜ ਵਾਹਿਗੁਰੂ, ਆਪ ਦਾ Simran ਇੱਕ ਜ਼ਿੰਦਗੀ ਦੇ ਦੇਣ ਵਾਲਾ ਸਰੂਪ ਦੀ ਪ੍ਰਾਪਤੀ ਕਰਕੇ ਚੇਤਨ ਸਰੂਪ ਦੀ ਪ੍ਰਾਪਤੀ ਕਰਨ ਵਾਲਾ ਹੈ।
ਜਿਸ ਕਿਰਪਾ ਕਰਹਿ ਬਸਹਿ ਤਿਸ ਨੇਰਾ।
ਜਿਨ੍ਹਾਂ ਤੇ ਮਹਾਰਾਜ ਆਪ ਕਿਰਪਾ ਕਰਦੇ ਉਹਨਾਂ ਨੇੜੇ ਹੋ ਕੇ ਇਹ ਨਿਰਣਾ ਕੀਤਾ ਬਸਦੇ ਹੋ ਆਪ।
ਜਨ ਕੀ ਭੂਖ ਤੇਰਾ ਨਾਮ ਆਹਾਰ।
ਜਨਾਂ ਨੂੰ ਤਾਂ ਮਹਾਰਾਜ ਭੁੱਖ ਲੱਗੀ ਹੈ ਤੇਰੇ ਨਾਮ ਦੀ, ਤੇਰਾ ਨਾਮ ਹੀ ਭੋਜਨ ਹੈ ਉਹਨਾਂ ਦੇ ਵਾਸਤੇ।
ਤੂੰ ਦਾਤਾ ਪ੍ਰਭ ਦੇਵਨਹਾਰ।
ਹੇ ਵਾਹਿਗੁਰੂ, ਆਪ ਦਾਤਾ ਹੈ, ਉਹਨਾਂ ਨੂੰ ਇਹ ਦਾਤ ਦੇਣ ਵਾਲਾ ਹੈ ਤੂੰ ਆਪਦੇ ਪਿਆਰਿਆਂ ਨੂੰ।
ਰਾਮ ਰਮਤ ਸੰਤਨ ਸੁਖ ਮਾਨਾ।
ਤੇਰੇ ਸੰਤਾਂ ਤੇ ਹੇ ਪਰਮੇਸ਼ਰ ਰਾਮ ਆਪਦੇ ਨਾਮ ਨੂੰ ਰਮਤ ਉਚਾਰਨ ਵਿੱਚ ਹੀ ਰਚੇ ਰਹਿਣ 'ਚ ਹੀ ਸੁਖ ਮੰਨਿਆ ਹੈ।
ਨਾਨਕ ਦੇਵਨਹਾਰ ਸੁਜਨ।
ਸਤਿਗੁਰੂ ਜੀ ਕਹਿੰਦੇ ਤੂੰ ਦੇਣ ਵਾਲਾ ਦਾਤਾ ਅੰਤਰਜਾਮੀ ਹੈ, ਜਿਹੀ ਜੀ ਭੁੱਖ ਹੈ ਕਿਸੇ ਦੀ ਉਹ ਪੂਰੀ ਕਰਦਾ ਹੈ।
ਸੂਹੀ ਮਹੱਲਾ ਪੰਜਵਾ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ।
ਵੈਰਾਗਮਈ ਸਿੱਖਿਆ ਮਹਾਰਾਜ ਬਖਸ਼ਦੇ ਹਨ, ਹੇ ਜੀਵ, ਜਿਹੜੀ ਤੇਰੀ ਉਮਰ ਹੈ ਇਹ ਬੈਠੀ ਗੁਜ਼ਰਦੀ ਜਾ ਰਹੀ ਹੈ, ਜਿਵੇਂ ਦਰਿਆ ਦਾ ਪਾਣੀ ਜਿਹੜਾ ਰੁੜਿਆ ਰੋੜ ਪਿਆ ਜਾਂਦਾ ਹੁੰਦਾ ਤੇ ਜਦੋਂ ਨਹਿਰ ਦੇ ਕਿਨਾਰੇ ਤੇ ਦਰਿਆ ਦੇ ਜਾ ਕੇ ਦੇਖੋ ਓਨਾ ਹੀ ਭਰਿਆ ਪ੍ਰਤੀਤ ਹੁੰਦਾ ਹੈ, ਪਰ ਉਹ ਜਿਹੜਾ ਪਾਣੀ ਕੱਲ੍ਹ ਵੇਖਿਆ ਸੀ ਉਹ ਸੈਂਕੜੇ ਕੋਹਾਂ ਦੂਰ ਚਲਿਆ ਜਾਂਦਾ, ਉਹ ਮੁੜ ਕੇ ਨਹੀਂ ਉੱਥੋਂ ਦੀ ਪ੍ਰਵਾਹ ਆਉਂਦਾ ਪਾਣੀ ਦਾ। ਇਵੇਂ ਤੂੰ ਕਹਿੰਦਾ ਵੀ ਸਾਹ ਮੇਰੇ ਵਗਦੇ ਹੈ, ਜਿਉਂਦਾ ਜਾਗਦਾ ਆਪਣੇ ਆਪ ਨੂੰ ਮੰਨਦਾ ਹੈ, ਤੇਰੀ ਉਮਰ ਬਹਿਤੀ ਗੁਜ਼ਰਦੀ ਜਾ ਰਹੀ ਹੈ, ਇਹ ਪਾਣੀ ਦੇ ਪ੍ਰਵਾਹ ਵਾਂਗੂ ਕਦੇ ਨਿਗਾਹ ਮਾਰ ਕੇ ਦੇਖ ਧਾਰਦਾ ਨਹੀਂ, ਨਿਗਾਹ ਤੱਕਦਾ ਨਹੀਂ ਕਿ ਮੇਰੇ ਮੇਰੇ ਉਮਰ ਦੇ ਬਰਾਬਰ ਦੇ ਕਿੱਧਰ ਚਲੇ ਗਏ, ਕਿੰਨੇ ਚਲੇ ਗੁਜ਼ਰ ਚੁੱਕੇ ਹੈ। ਸੋ ਇਸ ਪ੍ਰਕਾਰ ਉਮਰ ਗੁਜ਼ਰਦੀ ਜਾਂਦੀ ਹੈ, ਕਦੇ ਬਾਲਕ ਅਵਸਥਾ ਗੁਜ਼ਰ ਗਈ, ਜਵਾਨੀ ਗੁਜ਼ਰ ਗਈ, ਬੁਢੇਪਾ ਵੀ ਗੁਜ਼ਰ ਚੱਲਿਆ ਹੈ, ਕਦੇ ਨਿਗਾਹ ਨਹੀਂ ਧਾਰਦਾ, ਤੱਕਦਾ ਨਹੀਂ ਹੈ ਨਿਗਾਹ ਮਾਰ ਕੇ।
ਮਿਥਿਆ ਮੋਹ ਬੰਧੈ ਨਿਤ ਪਾਰਚ।
ਮਿੱਥਿਆ ਪਦਾਰਥਾਂ ਦੇ ਮੋਹ 'ਚ ਫਸਿਆ ਹੋਇਆ ਨਿਤਾ ਪ੍ਰਤੀ ਇਹਨਾਂ ਦੇ ਪਰਚਾਵੇ 'ਚ ਬੱਝਾ ਰਹਿਣਾ ਹੈ, ਪਲ 'ਚ ਪਲਚਿਆ ਰਹਿਣਾ, ਫਸਿਆ ਰਹਿਣਾ ਹੈ, ਫਸ ਕੇ ਇਹਨਾਂ 'ਚ ਹੀ ਬੱਝਾ ਰਹਿਣਾ ਹੈ, ਬੰਧਨਾਂ 'ਚ, ਮੋਹਰਿਆਂ 'ਚ।
ਮਾਧਵੇ ਭਜ ਦਿਨ ਨਿਤ ਰੈਣੀ।
ਹੇ ਭਾਈ, ਮਾਇਆ ਦੇ ਪਤੀ ਪਰਮੇਸ਼ਰ ਦੇ ਅੱਗੇ ਸਨਮੁਖ ਚਿੱਤ ਦੀ ਬਿਰਤੀ ਨੂੰ ਕਰਕੇ ਇਉਂ ਕਹੋ, ਹੇ ਮਾਧਵੇ, ਆਪਦਾ ਭਜ ਭਜਨ ਕਰੀਏ ਰਾਤ ਦਿਨ, ਐਸੀ ਕਿਰਪਾ ਕਰੋ।
ਜਨਮ ਪਦਾਰਥ ਜੀਤ ਹਰ ਸਰਣੀ।
ਹੇ ਮਾਧਵੇ, ਇਹਨਾਂ ਨੂੰ ਭਜਨ ਬਖਸ਼, ਰਾਤ ਦਿਨੇ ਤੇਰਾ ਭਜਨ ਕਰਕੇ ਮੁਕਤ ਹੋ ਜਾਣ।
ਜਨਮ ਪਦਾਰਥ ਜੀਤ ਹਰ ਸਰਣੀ।
ਹੇ ਜੀਵ, ਹਰੀ ਦੀ ਸ਼ਰਨ ਪੈ ਕੇ ਆਪਣੇ ਜਨਮ ਨੂੰ ਜਿੱਤ ਲਾ।
ਰਹਾਉ। ਕਰਤ ਵਿਕਾਰ ਦੂ ਕਰ ਝਾਰਤ।
ਤੇਰਾ ਐਸਾ ਸੁਭਾਅ ਹੈ, ਕਾਮ ਆਦਿਕ ਵਿਕਾਰਾਂ ਦੇ ਭੋਗਣ ਦੇ ਕਰਨ 'ਚ ਲੱਗਾ ਹੋਇਆ, ਦੋਵੇਂ ਹੱਥ ਝਾੜ ਕੇ ਇਹਦੇ ਮਗਰੀ ਪਿਆ ਆ ਵਿਕਾਰਾਂ ਦੇ, ਕਦੇ ਇਸ ਪਾਸਿਓਂ ਚਿੱਤ ਨੂੰ ਮੋੜਿਆ ਨਹੀਂ ਤਾਂ ਹੈ। ਕਰਦਾ ਵਿਕਾਰ ਦੋਵੇਂ ਹੱਥਾਂ ਨੂੰ ਝਾੜ ਕੇ ਪਿਆ ਇਸ ਪਾਸੇ ਕਰਨ 'ਚ ਹੀ ਲੱਗਾ ਆ, ਹੋਰ ਕੋਈ ਕਰਨਾ ਹੀ ਨਹੀਂ ਹੁੰਦਾ, ਜਿਵੇਂ ਇਸ ਪ੍ਰਕਾਰ ਦੀ ਤੇਰੀ ਹਾਲਤ ਹੈ। ਇਹ ਵਿਕਾਰਾਂ ਨੂੰ ਕਰਦਾ ਦੋਵੇਂ ਤੇਰੇ ਹੱਥ ਜਿਹੜੇ ਹੈ, ਜਿਵੇਂ ਜੂਏਬਾਜ਼ ਜਿਹੜਾ ਹੈ ਚਲੇ ਜੁਆਰੀ ਦੋ ਹੱਥ ਝਾੜ, ਦੋਵੇਂ ਹੱਥ ਝਾੜ ਕੇ ਖਾਲੀ ਤੁਰ ਜਾਂਦੇ ਜਦੋਂ ਹਾਰ ਜਾਣ। ਇਸੇ ਪ੍ਰਕਾਰ ਤੂੰ ਵਿਸ਼ਿਆਂ ਦੇ ਵਿੱਚ ਆਪਣੇ ਜਨਮ ਨੂੰ ਹਾਰ ਕੇ ਇਹ ਦੋਵੇਂ ਹੱਥ ਮਨ ਤੇ ਬੁੱਧ ਝਾੜ ਕੇ ਚਲਿਆ ਜਾਏਗਾ, ਤੇਰੇ ਨਾਲ ਨਹੀਂ ਕੋਈ ਵੀ ਪਦਾਰਥ ਜਾਣਨਾ। ਤੇ ਵਿਕਾਰਾਂ ਦਾ ਜਿਸ ਪ੍ਰਕਾਰ ਬਚਨ ਕੀਤੇ ਹੈ ਕਿ ਪਾਛੇ ਭੋਗ ਜੋ ਭੋਗਵੇ ਤਿਨ ਕੋ ਗੁੜ ਲੈ ਖਾਏ, ਕਿਸੇ ਬਾਣੀਏ ਦੇ ਪਾਸੋਂ ਜਿਹੜੇ ਪਿੱਛੇ ਭੋਗ ਭੋਗੇ ਹੈ, ਪੈਸਾ ਭਰ ਗੁੜ ਤਾਂ ਲੈ ਕੇ ਖਾ ਕੇ ਵਿਖਾ, ਕਹਿਣਗੇ ਭੋਗ ਤੈਂ ਭੋਗੇ, ਤੈਨੂੰ ਪੈਸਾ ਭਰ ਕਾਹਦਾ ਗੁੜ ਦੇਈਏ। ਇਸ ਪ੍ਰਕਾਰ ਜਵਾਬ ਹੀ ਮਿਲੇਗਾ। ਤੂੰ ਹੱਥ ਝਾੜ ਕੇ ਇਹਨਾਂ ਦੇ ਮਗਰ ਪਿਆ ਹੋਇਆ, ਜਮਦੂਤ ਤੇਰੇ ਹੱਥਾਂ ਨੂੰ ਦੋਹਾਂ ਨੂੰ ਝਾੜ ਦੇਣਗੇ। ਇਹ ਵਿਕਾਰਾਂ ਵਿੱਚ ਲੱਗਾ ਹੋਇਆ, ਹੱਥ ਝਾੜਦੇ ਹੋਣੇ ਹੀ ਇਹਨਾਂ ਵੱਲੋਂ ਹਟ ਜਾ ਤੇ ਫੇਰ ਵਿਕਾਰਾਂ ਨੂੰ ਜਿਹੜਾ ਕਰਦਾ ਹੈ, ਨਹੀਂ ਤਾਂ ਤੇਰੇ ਹੱਥ ਵੱਢੇ ਜਾਣਗੇ, ਝਾੜੇ ਜਾਣਗੇ ਦੋਵੇਂ।
ਰਾਮ ਰਤਨ ਰਿਦ ਤਿਲ ਨਹੀਂ ਧਾਰਤ।
ਰਾਮ ਜੋ ਰਮਿਆ ਹੋਇਆ ਹੈ, ਰਤਨ ਰੂਪ ਹੈ ਅਮੋਲਕ, ਉਹਨੂੰ ਹਿਰਦੇ ਤਿਲ ਜਿੰਨਾ ਚਿਰ ਵੀ ਨਹੀਂ ਧਾਰਦਾ, ਗ੍ਰਹਿਣ ਨਹੀਂ ਕਰਦਾ ਹੈ।
ਭਰਨ ਪੋਖਣ ਸੰਗ ਔਧ ਬਿਹਾਣੀ।
ਪੇਟ ਭਰ ਲਿਆ ਅਤੇ ਪੋਖ ਲਿਆ, ਪਾਲ ਲਿਆ, ਸਰੀਰ ਦੀ ਪਾਲਣਾ ਪੋਸ਼ਣਾ ਕਰ ਲਈ, ਇਉਂ ਹੀ ਤੇਰੀ ਸਾਰੀ ਉਮਰ ਗੁਜ਼ਰ ਗਈ।
ਜੈ ਜਗਦੀਸ਼ ਕੀ ਗਤ ਨਹੀਂ ਜਾਣੀ।
ਜਿਸ ਕਰਕੇ ਤੇਰੀ ਜੈ ਜੈਕਾਰ ਹੋਣੀ ਹੈ। ਜੇ ਜਗਦੀਸ਼ ਦੀ ਜੈ ਜੈਕਾਰ ਭਗਤ ਕਰਦੇ ਹੈ, ਉਹਦੀ ਪ੍ਰਾਪਤੀ ਦੀ ਗਤੀ ਮਰਜ਼ਾਦਾ ਤਾਂ ਜਾਣੀ ਨਹੀਂ ਉਕਾਈ।
ਸਰਨ ਸਮਰੱਥ ਅਗੋਚਰ ਸੁਆਮੀ।
ਬੇਨਤੀ ਕਰ ਜੇ ਅਜੇ ਭਾਗ ਚੰਗੇ ਹਨ। ਹੇ ਮਹਾਰਾਜ, ਮੈਂ ਆਪਦੀ ਹੇ ਸਮਰੱਥ ਵਾਹਿਗੁਰੂ ਸ਼ਰਨ ਹਾਂ, ਤੂੰ ਇੰਦਰੀਆਂ ਦੇ ਵਿਸ਼ੇ ਹੈ ਤੇ ਸਰਬ ਕਾ ਮਾਲਕ ਹੈ।
ਉਧਰ ਨਾਨਕ ਪ੍ਰਭ ਅੰਤਰ ਜਾਮੀ।
ਹੇ ਪ੍ਰਭੂ ਅੰਤਰਜਾਮੀ, ਸਾਡਾ ਉਧਾਰ ਕਰ ਲੈ। ਇਉਂ ਬੇਨਤੀ ਕਰ ਵਾਹਿਗੁਰੂ ਦੇ ਚਰਨਾਂ 'ਚ, ਫਿਰ ਤੇਰਾ ਭਾਈ ਉਧਾਰ ਹੋ ਜਾਵੇਗਾ। ਵਾਹਿਗੁਰੂ ਅੰਤਰਲੀ ਜਾਣਨ ਵਾਲਾ, ਜਦੋਂ ਇੱਕ ਚਿੱਤ ਹੋ ਕੇ ਜੁੜ ਕੇ ਬੇਨਤੀ ਕਰੇਗਾ, ਮਹਾਰਾਜ ਤੇਰਾ ਉਧਾਰ ਕਰ ਲੈਣਗੇ।
ਸਰਨ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰ ਜਾਮੀ।
ਰਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰ ਜਾਮੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਬਿੰਦ।